ਸਤਿ ਸ਼੍ਰੀ ਅਕਾਲ ਜੀ। ਬਾਈ ਆਹ ਜੋ ਤੁਸੀਂ ਕੋਠੀ ਦੇਖ ਰਹੇ ਹੋ ਨਾ, ਇਹਦੇ 'ਚ ਇੱਕ ਖਾਸੀਅਤ ਹੈ ਵੀ ਇਹ ਸਾਰੀ ਚਣਾਈ ਗਾਰੇ 'ਚ ਕੀਤੀ ਹੋਈ ਹੈ। ਅਤੇ ਬਾਈ ਬਹੁਤ ਵਧੀਆ ਸਿੰਗਲ ਪੋਰਸ਼ਨ ਦੀ ਕੋਠੀ ਆ, ਹਜ਼ਾਰ ਸਕੁਅਰ ਫੁੱਟ ਹੈ ਜੀ। ਅਤੇ ਡਿਜ਼ਾਇਨਿੰਗ ਦੇਖੋ ਕਿੰਨੀ ਸੋਹਣੀ ਲੱਗਦੀ ਹੈ। ਅਤੇ ਬਾਈ ਨੇ ਦੱਸਿਆ ਸਾਨੂੰ, ਕਹਿੰਦੇ ਵੀ ਹਜ਼ਾਰ ਸਕੁਅਰ ਫੁੱਟ ਬਣਾਉਣਾ ਸੀ, ਸਾਨੂੰ ਫਿਰ ਵੀ ਐਂ ਲੱਗਦਾ ਸੀ ਵੀ ਬਾਈ ਸਾਡਾ ਆਈਡੀਆ ਸੀ ਪੰਜ ਕੁ ਲੱਖ ਰੁਪਇਆ ਲਾਵਾਂਗੇ। ਅਤੇ ਪਿੱਛੋਂ ਆਪਾਂ ਨੂੰ ਕਈ ਵਾਰੀ ਨਾ ਕੋਈ ਕਹਿ ਦਿੰਦਾ ਵੀ ਯਾਰ ਬਾਈ ਪੰਜ ਲੱਖ ਤਾਂ ਕਹਿ ਦਿੰਦੇ ਆ, ਮਿਸਤਰੀ ਵੱਧ ਪੈਸੇ ਲਵਾ ਦਿੰਦੇ ਆ। ਉੱਦਾਂ ਦਾ ਬਾਈ ਹੋਰੀ ਕਹਿੰਦੇ ਕੁਛ ਨਹੀਂ ਸੀ, ਇਕੱਲੀ ਇਕੱਲੀ ਚੀਜ਼ 'ਚੋਂ ਪੈਸਾ ਬਚਾਇਆ। ਕੋਠੀ ਪਲਾਸਟਰ ਹੋ ਕੇ ਰੈਡੀ ਆ, ਨੀਚੇ ਫਰਸ਼ ਵਗੈਰਾ ਤਾਂ ਨਹੀਂ ਹਜੇ ਲੱਗਿਆ। ਪਰ ਗੱਲ ਕੀ ਆ ਵੀ ਬਾਈ ਹੋਰੀ ਕਹਿੰਦੇ ਸਾਡਾ ਆਈਡੀਆ ਸੀਗਾ ਪੰਜ ਤੋਂ ਛੇ ਲੱਖ ਰੁਪਏ ਦੇ ਵਿੱਚ ਘਰ ਬਣਾਉਣਾ ਸਿੰਗਲ ਪੋਰਸ਼ਨ, ਅਤੇ ਬਾਈ ਬਣਾ ਤਾ। ਬਾਈ ਹੋਰੀ ਕਹਿੰਦੇ ਛੇ ਲੱਖ ਰੁਪਏ ਦੇ ਵਿੱਚ ਸਾਡੀ ਇਕੱਲੀ ਇਕੱਲੀ ਚੀਜ਼ 'ਤੇ ਬਚਤ ਹੋਈ ਹੈ। ਚਣਾਈ ਵੀ ਅਸੀਂ ਤੱਕ ਹੋ ਸਕਿਆ ਗਾਰੇ 'ਚ ਕੀਤੀ ਹੈ। ਅਤੇ ਪਲਸਤਰ ਹੋ ਕੇ ਬਾਈ ਚੰਗਾ ਸੀਮਿੰਟ ਦਾ ਮਟੀਰੀਅਲ, ਸੀਮਿੰਟ ਬਰੇਤੀ ਉਹ ਚੰਗਾ ਵਰਤਿਆ ਸਾਰਾ, ਸਰੀਆ ਵਗੈਰਾ। ਆਪਾਂ ਜਿੱਥੇ ਜਿੱਥੇ ਹੁੰਦੀ ਹੈ ਨਾ ਜਿਹੜੀ ਜਿਹੜੀ ਚੀਜ਼ ਚੰਗੀ ਵਰਤਣੀ ਹੁੰਦੀ ਉਹ ਚੰਗੀ ਵਰਤਿਆ ਕਰੋ, ਜਿੱਥੇ ਜਿੱਥੇ ਬਚਤ ਹੁੰਦੀ ਹੋਵੇ ਉੱਥੇ ਜ਼ਰੂਰੀ ਹੈ। ਕਿਉਂਕਿ ਅੱਜ ਕੱਲ੍ਹ ਜੋ ਆਪਾਂ ਬਰੇਤੀ ਦੇਖਦੇ ਹਾਂ, ਕੋਈ ਜ਼ਰੂਰੀ ਨਹੀਂ ਹੈਗਾ ਵੀ ਬਰੇਤੀ ਬਹੁਤ ਵਧੀਆ ਉਹਦੀ ਆ ਰਹੀ ਹੈ ਕੁਆਲਿਟੀ ਦੀ। ਬਾਈ ਜਿਹੜਾ ਗਾਰਾ, ਪੁਰਾਣੇ ਘਰ ਗਾਰੇ 'ਚ ਹੀ ਹੁੰਦੇ ਸੀ, ਕਿੰਨੇ ਕਿੰਨੇ ਸਾਲ ਹਿਲਦੇ ਨਹੀਂ ਸੀ। ਉਹ ਆਪੋ ਆਪਣਾ ਹੁੰਦਾ ਸਿਸਟਮ ਹਰੇਕ ਦਾ। ਜਿੱਥੇ ਆਪਾਂ ਦੋ ਰੁਪਏ ਬਚਾਉਣੇ ਆ ਤਾਂ ਬਾਈ ਬਚਾ ਸਕਦੇ ਆ, ਮਕਾਨ ਨੂੰ ਕੁਛ ਨਹੀਂ ਹੁੰਦਾ ਹੁੰਦਾ ਗਾਰੇ 'ਚ ਚਣਾਈ ਵਾਲੇ ਨੂੰ ਵੀ। ਪਰ ਪਲਸਤਰ ਚੰਗੇ, ਸੀਮੈਂਟ ਵਗੈਰਾ ਚੰਗਾ ਯੂਜ਼ ਕੀਤਾ ਹੋਇਆ। ਦੇਖੋ ਅੰਦਰੋਂ ਬਾਈ ਇੱਕ ਚੀਜ਼ ਹੋਰ ਆ ਬਾਈ, ਪਲਸਤਰ ਇੱਦਾਂ ਦਾ ਕੀਤਾ ਬਾਈ, ਜੋੜ ਸਾਨੂੰ ਦਿਸਿਆ ਨਹੀਂ ਇਹਦੇ 'ਚ ਕਿਤੇ ਵੀ ਛੇਤੀ ਛੇਤੀ, ਅਤੇ ਬਹੁਤ ਵਧੀਆ ਤਰੀਕੇ ਨਾਲ। ਦੇਖੋ ਰਸੋਈ ਬਾਈ ਉਹਨਾਂ ਨੇ ਵਸੋਂ ਵੀ ਕਰ ਰੱਖੀ ਇਹਦੇ 'ਚ, ਸਮਾਨ ਸਮੂਨ ਵੈਸੇ ਪਿਆ ਹੈਗਾ। ਅਸੀਂ ਅੰਦਰੋਂ ਤੁਹਾਨੂੰ ਤਾਂ ਦਿਖਾ ਰਹੇ ਹਾਂ ਵੀ ਹਜ਼ਾਰ ਕੁ ਸਕੁਅਰ ਫੁੱਟ 'ਚ। ਇੱਧਰ ਦੇਖੋ ਆਹ ਸਟੋਰ ਪਰਛੱਤੀ ਬਣਾਈ ਹੋਈ ਹੈ ਬਾਈ ਉਹਨਾਂ ਨੇ। ਇੱਧਰ ਬੈੱਡਰੂਮ ਹੈਗਾ ਅਤੇ ਪਿੱਛੇ ਉਹ ਉੱਧਰ ਦਿਖਾਉਂਦੇ ਤੁਹਾਨੂੰ। ਹਜੇ ਜੋੜੀਆਂ ਵਗੈਰਾ ਸਾਰਾ ਰਹਿੰਦਾ ਕੰਮ, ਪਲਸਤਰ ਹੋਇਆ ਹੋਇਆ। ਅਤੇ ਫਿਰ ਤੁਹਾਨੂੰ ਸਾਡਾ ਮਕਸਦ ਹੈ ਵੀ ਆਪਾਂ ਤੁਹਾਨੂੰ ਦੱਸਦੇ ਹੁੰਦੇ ਹਾਂ ਵੀ ਜਦੋਂ ਕੋਠੀ ਪਲਾਸਟਰ ਹੋ ਗਈ ਉਹ ਦਿਖਾਈਏ ਜ਼ਿਆਦਾ। ਅਤੇ ਬਾਈ ਰੈਡੀ ਹੋਈ ਕੋਠੀ ਜਦੋਂ ਸਾਰਾ ਇੰਟੀਰੀਅਰ ਵਗੈਰਾ ਲੱਗ ਜਾਂਦਾ, ਉਹਦੇ 'ਚ ਇੱਕ ਚੀਜ਼ ਵੀ ਹੁੰਦੀ ਹੈ, ਉਹਦੇ 'ਚ ਉਹ ਆਈਡੀਆ ਨਹੀਂ ਹੁੰਦਾ ਜਿਹੜਾ ਸ਼ੁਰੂ 'ਚ ਆਪਾਂ ਲੈ ਸਕਦੇ ਹੁੰਦੇ ਮਕਾਨ ਬਣਾਉਣ ਵੇਲੇ ਵੀ ਇਹਦੇ 'ਚ ਇਹ ਕੀਤਾ ਹੋਇਆ। ਆਹ ਦੇਖੋ ਇੱਧਰ ਵਾਸ਼ਰੂਮ ਦਾ ਏਰੀਆ ਆ ਗਿਆ ਜੀ। ਘੈਂਟ ਡਿਜ਼ਾਈਨਿੰਗ ਹੈ ਵੀ ਪੂਰੀ ਕੋਠੀ ਦੀ। ਅਤੇ ਇੱਧਰ ਪਸ਼ੂਆਂ ਨੂੰ ਰੱਖਤਾ ਬਾਈ ਉਹਨਾਂ ਨੇ ਪਿੱਛੇ ਬੈਕ ਸਾਈਡ, ਕਿਉਂਕਿ ਸਾਹਮਣੇ ਕੋਈ ਅੱਜ ਕੱਲ੍ਹ ਜ਼ਿਆਦਾਤਰ ਆਪਾਂ ਦੇਖਦੇ ਹਾਂ ਪਿੱਛੇ ਹੀ ਰੱਖਦਾ ਅਗਲਾ ਪਸ਼ੂਆਂ ਦਾ ਸਿਸਟਮ, ਸਾਹਮਣੇ ਫਰੰਟ ਚਲੋ ਕੋਠੀ ਸੋਹਣੀ ਲੱਗਦੀ ਹੈ ਨਾ, ਤਾਂ ਪਿੱਛੇ ਪਸ਼ੂਆਂ ਦਾ ਰੱਖਣ ਦਾ ਸਾਰਾ ਉੱਧਰ ਹੀ ਨੀਰੇ ਚਾਰੇ ਦਾ। ਅਤੇ ਬਾਈ ਦੇਖੋ ਆਪਾਂ ਨੂੰ ਵਧੀਆ ਲੱਗਿਆ ਬਾਈ ਮਕਾਨ। ਅਤੇ ਇੱਧਰ ਦੇਖੋ ਭਰਾ, ਇੱਕ ਉਹ ਉੱਧਰ ਆ ਗਿਆ ਜੀ ਬੈੱਡਰੂਮ ਸਾਹਮਣੇ, ਦੋ ਬੈੱਡਰੂਮ ਆ ਗਏ ਬਾਈ, ਕਿਚਨ ਆ ਗਿਆ ਹੈ ਨਾ, ਸਟੋਰ ਆ ਗਿਆ। ਅਤੇ ਇੰਨੇ ਕੁ ਏਰੀਆ ਦੇ ਵਿੱਚ ਬਾਈ ਸਿੰਗਲ ਪੋਰਸ਼ਨ 'ਚ ਆਪਾਂ ਇੰਨਾ ਕੀ ਰੱਖ ਸਕਦੇ ਹਾਂ, ਹਜ਼ਾਰ ਸਕੁਅਰ ਫੁੱਟ 'ਚ ਸਾਰੀ ਸਹੂਲਤ ਜੀ ਆ ਗਈ ਲਗਭਗ। ਦੋ ਬੈੱਡਰੂਮ ਆ ਗਏ ਹੈ ਨਾ। ਅਤੇ ਵਧੀਆ ਤਰੀਕੇ ਨਾਲ ਡਿਜ਼ਾਇਨ ਕੀਤਾ ਬਾਈ ਮਕਾਨ, ਬਾਹਰੋਂ ਵੀ ਜੋ ਡਿਜ਼ਾਇਨਿੰਗ ਦਿੱਤੀ ਹੈ ਜਾਲੀ ਵਗੈਰਾ ਦੀ ਉਹ ਤੁਸੀਂ ਦੇਖੀ ਆ। ਆਹ ਉੱਪਰੋਂ ਬਾਈ ਉਹਨਾਂ ਨੇ ਆਪਾਂ ਜਿਹੜੀ ਪੌੜੀਆਂ ਵਾਲੀ ਆਪਾਂ ਛੱਤ ਕਹਿ ਦਿੰਦੇ ਪਾਈ ਆ, ਉਹ ਬਾਲੇ ਦੀ ਅਤੇ ਉਹਦੀ ਪਾਈ ਆ, ਦਿਖਾਉਂਦੇ ਤੁਹਾਨੂੰ। ਆਹ ਦੇਖੋ ਉੱਪਰ ਨਿਗਾਹ ਮਾਰਿਓ ਅਤੇ ਉੱਪਰ ਦਿਖਾਉਂਦੇ ਆ, ਆਜੋ।
ਆਹ ਦੇਖੋ ਜੀ, ਇਹ ਬਾਈ ਉਹਨਾਂ ਨੇ ਛੱਤ ਉੱਪਰ ਹਜੇ ਆਰਜੀ ਪਾਤੀ ਵੀ ਕਹਿੰਦੇ ਵੀ ਬਾਹਲਾ ਹਜੇ ਆਪਾਂ ਚਲੋ ਖਰਚਾ ਆਪਾਂ ਨਹੀਂ ਕਰਨਾ ਹੁੰਦਾ ਨਾ। ਤੇ ਬਾਲਾ ਤੇ ਬਾਈ ਟਾਇਲ ਪਾਈ ਹੋਈ ਆ ਗਾਡਰ ਪਾ ਕੇ। ਤੇ ਬਾਈ ਵਧੀਆ ਲੱਗਿਆ, ਬੱਤ ਜੇ ਦਾ ਛੇ ਲੱਖ ਰੁਪਇਆ ਲੱਗਿਆ ਨਾ। ਤੇ ਕਿਵੇਂ ਲੱਗੀ ਵੀਡੀਓ ਸ਼ੇਅਰ ਕਰੋ, ਜਿਹਨੇ ਨੇ ਘੱਟ ਖਰਚੇ 'ਚ ਮਕਾਨ।